ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਮੈਂ ਲੇਡੀ Cardigan ਬਣਾ ਰਹੀ ਜੋ ਸਟੈਪ ਬਾय ਸਟੈਪ ਸਾਰੀ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ। ਆਪਾਂ ਇਹਦਾ ਡਿਜ਼ਾਈਨ ਵੀ ਮੈਂ ਤੁਹਾਡੇ ਨਾਲ ਸਾਂਝਾ ਕਰ ਚੁੱਕੀ ਹਾਂ ਤੇ ਆਪਾਂ ਜਿਹੜੀ ਸੱਜੇ ਪਾਸੇ ਦੀ ਪਾਕਟ ਬਣਾਈ ਸੀ, ਇਹ ਵੀ ਮੈਂ ਤੁਹਾਡੇ ਨਾਲ ਸਾਂਝੀ ਕਰ ਚੁੱਕੀ ਹਾਂ। ਤੇ ਅੱਜ ਆਪਾਂ ਬਣਾਵਾਂਗੇ ਖੱਬੇ ਪਾਸੇ ਦੀ ਜੇਬ, ਲੈਫਟ ਸਾਈਡ ਦੀ ਪਾਕਟ ਬਣਾਵਾਂਗੇ ਆਪਾਂ। ਜਿਹੜੀ ਆਪਾਂ ਇਹ ਪਾਕਟ ਇਸੇ ਤਰ੍ਹਾਂ ਹੀ ਬਣਾਉਣੀ ਹੈ, ਬਸ ਥੋੜ੍ਹਾ ਜਿਹਾ ਫਰਕ ਹੁੰਦਾ ਹੈ ਵੀ ਜਦੋਂ ਆਪਾਂ ਇਹ ਸੱਜੇ ਪਾਸੇ ਦੀ ਜੈਕਟ ਬਣਾਉਣੀ ਹੈ ਤਾਂ ਆਪਾਂ ਬਟਨ ਪੱਟੀ ਬਣਾ ਕੇ ਪਹਿਲਾਂ ਫਿਰ ਇਧਰੋਂ ਜਿਹੜੀ ਪਾਕਟ ਦਾ ਬਾਰਡਰ ਬਣਾਉਣਾ ਸ਼ੁਰੂ ਕਰਦੇ ਹਾਂ, ਤੇ ਜਦੋਂ ਆਪਾਂ ਇਹ ਖੱਬੇ ਪਾਸੇ ਦੀ ਬਣਾਵਾਂਗੇ ਤਾਂ ਆਪਾਂ ਇਧਰਲੀ ਸਾਈਡ ਤੋਂ ਇਹ ਡਿਜ਼ਾਈਨ ਇਸ ਤਰ੍ਹਾਂ ਬਣਾਉਂਦੇ ਹੋਏ ਜਿਹੜੇ ਵਿੱਚ ਕੁੰਡੇ ਛੱਡਣੇ ਆ ਆਪਾਂ ਪਾਕਟ ਵਾਲੇ, ਫਿਰ ਆਪਾਂ ਇਧਰੋਂ ਬਾਰਡਰ ਬਣਾਉਂਦੇ ਜਾਵਾਂਗੇ ਤੇ ਇੱਧਰ ਆਪਣੀ ਬਟਨ ਪੱਟੀ ਆ ਜਾਊਗੀ। ਬਣਾਉਣੀ ਆਪਾਂ ਸੇਮ ਹੀ ਆ ਪਾਕਟ। ਚਾਰ ਡਿਜ਼ਾਈਨ ਆਪਾਂ ਇੱਧਰ ਬਣਾ ਕੇ ਉਸ ਤੋਂ ਬਾਅਦ ਪਾਕਟ ਦਾ ਬਾਰਡਰ ਬਣਾਇਆ ਸੀ 4 ਇੰਚ ਬਣਾ ਕੇ, ਚਾਰ ਡਿਜ਼ਾਈਨ ਹੈ ਤੇ 4 ਇੰਚ, ਫਿਰ ਬਾਰਡਰ ਬਣਾ ਕੇ 4.5 ਇੰਚ ਬਣ ਗਈ ਪਾਕਟ ਆਪਣੀ। ਇਸੇ ਤਰ੍ਹਾਂ ਆਪਾਂ ਇੱਧਰ ਬਣਾਵਾਂਗੇ, ਚਾਰ ਡਿਜ਼ਾਈਨ ਇੱਧਰ ਆ ਹੁਣ ਮੇਰੇ ਕੋਲ। ਜਿਵੇਂ ਆਪਣੇ ਇੱਧਰ ਕੁੰਡੇ ਛੱਡੇ ਆ, ਪਹਿਲਾਂ ਬਟਨ ਪੱਟੀ ਬਣਾ ਕੇ ਫਿਰ ਉਸ ਤੋਂ ਬਾਅਦ 7 ਕੁੰਡੇ ਇਹ ਛੱਡੇ ਆ ਡਿਜ਼ਾਈਨ ਵਾਲੇ ਮੇਰੇ। ਫਿਰ ਉਸ ਤੋਂ ਬਾਅਦ ਜਿਹੜੇ ਆਪਾਂ ਪਾਕਟ ਦਾ ਬਾਰਡਰ 25 ਕੁੰਡਿਆਂ ਤੇ ਬਣਾਇਆ ਸੀ, 19 ਕੁੰਡਿਆਂ ਤੇ ਬਣਾਇਆ ਸੀ ਸੌਰੀ, ਤੇ ਇੱਧਰ ਵੀ ਆਪਾਂ 19 ਕੁੰਡਿਆਂ ਤੇ ਬਣਾਵਾਂਗੇ। ਇੱਧਰ ਵੀ ਆਪਣੀ ਇਹ ਬਟਨ ਪੱਟੀ ਆ, ਇਹ ਡਿਜ਼ਾਈਨ ਵਾਲੇ 7 ਕੁੰਡੇ ਛੱਡ ਕੇ ਉਸ ਤੋਂ ਬਾਅਦ 1 2 3, ਇਹਨਾਂ ਤਿੰਨ ਡਿਜ਼ਾਈਨਾਂ ਤੇ 19 ਕੁੰਡੇ ਆ ਜਾਣਗੇ। ਪਹਿਲਾਂ ਆਪਾਂ ਇੱਧਰੋਂ ਇਹ 1 2 ਆਪਣੇ ਇਹ ਡਿਜ਼ਾਈਨ ਬਣ ਜਾਣਗੇ, ਫਿਰ ਉਸ ਤੋਂ ਬਾਅਦ ਆਪਾਂ ਪਾਕਟ ਦਾ ਬਾਰਡਰ ਬਣਾਵਾਂਗੇ। ਪਹਿਲਾਂ ਮੈਂ ਇਹ ਡਿਜ਼ਾਈਨ ਬਣਾ ਲੈਣੀ ਇੱਥੋਂ ਤੱਕ, ਫਿਰ 19 ਕੁੰਡੇ ਤੁਹਾਨੂੰ ਬਣਾ ਕੇ ਦਿਖਾਉਂਗੀ। ਹੁਣ ਆਪਣੇ ਜਿਹੜੇ ਇਸ ਤਰ੍ਹਾਂ ਦੋ ਡਿਜ਼ਾਈਨ ਬਣ ਕੇ ਦੋ ਕੁੰਡੇ ਉਲਟੇ ਬਣ ਗਏ, ਤੇ ਅੱਗੇ ਆਪਾਂ 19 ਕੁੰਡੇ, ਹੁਣ 19 ਕੁੰਡੇ ਮੈਂ ਇਹ ਪਾਕਟ ਵਾਲੇ ਰੱਖ ਲਏ ਆ, ਤੇ ਇਹ ਆਪਣੇ ਜਿਹੜੇ 7 ਕੁੰਡੇ ਜਿਵੇਂ ਆਪਾਂ ਉਧਰ ਪਾਕਟ ਤੇ ਛੱਡੇ ਸੱਜੇ ਪਾਸੇ, ਇਸ ਤਰ੍ਹਾਂ 7 ਕੁੰਡੇ ਡਿਜ਼ਾਈਨ ਇਸੇ ਤਰ੍ਹਾਂ ਨਾਲ ਚੱਲਦਾ ਜਾਊਗਾ। ਇਹ ਮੇਰਾ ਸੇਫਟੀ ਪੈਨ ਲਗਾਇਆ ਹੋਇਆ, ਇੱਥੇ ਮੈਂ ਬਟਨ ਹੋਲ ਬਣਾਉਂਗੀ ਹੁਣ ਇਸ ਸਿਲਾਈ 'ਚ। ਤਾਂ 19 ਕੁੰਡੇ ਹੁਣ ਆਪਾਂ ਉਲਟੇ ਬਣਾਂਗੇ, 1 2 3 4 5 6 7 8 9 10 11 12 13 14 15 16 17 18 19। ਠੀਕ ਹੈ, 19 ਕੁੰਡੇ ਆਪਣੇ ਪਾਕਟ ਵਾਲੇ ਹੋ ਗਏ। ਹੁਣ ਅੱਗੇ ਆਪਣਾ ਡਿਜ਼ਾਈਨ ਆ ਗਿਆ, ਦੋ ਉਲਟੇ, ਡਿਜ਼ਾਈਨ ਆਪਾਂ ਜਿਸ ਤਰ੍ਹਾਂ ਵੀ ਬਣਾਉਂਦੇ ਆ ਰਹੇ ਹਾਂ, 5 ਸਿੱਧੇ, 1, 2, 3, 4, 5। ਅੱਗੇ ਆਪਾਂ ਬਟਨ ਪੱਟੀ ਵਾਲੇ ਕੁੰਡੇ ਜਿਹੜੇ ਬਣਾ ਲੈਣੇ ਆ ਇਸ ਤਰ੍ਹਾਂ, 1, 2, 3, ਹੁਣ ਆਪਾਂ ਇੱਥੇ ਬਟਨ ਹੋਲ ਬਣਾਉਂਗੀ ਮੈਂ 4। 4 ਕੁੰਡੇ ਬਣਾਉਣ ਤੋਂ ਬਾਅਦ ਥ੍ਰੈਡ ਕਰੂੰਗੀ ਅੱਗੇ, ਤਾਂ 2 ਕੁੰਡਿਆਂ ਦਾ ਮੈਂ ਇੱਕ ਬਣਾ ਦੂੰਗੀ। 1, 2, 3, 4, 5, ਇਸ ਤਰ੍ਹਾਂ। ਹੁਣ ਆਪਾਂ ਇਸੇ ਤਰ੍ਹਾਂ ਬਣਾਉਂਦੇ ਜਾਣਾ। ਇਹ ਡਿਜ਼ਾਈਨ ਆ ਜਿਹੜਾ ਆਪਾਂ ਨਾਲ ਉਸੇ ਤਰ੍ਹਾਂ ਸੈੱਟ ਕਰਨਾ। 19 ਕੁੰਡੇ ਆਪਾਂ ਜਿਹੜੇ ਉਲਟੀ ਸਾਈਡ ਤੋਂ ਵੀ ਉਲਟੇ ਬਣਾਉਂਦੇ ਜਾਣਾ ਤੇ ਸਿੱਧੀ ਸਾਈਡ ਤੋਂ ਵੀ ਉਲਟੇ। 4 ਲਾਈਨਾਂ ਆਪਾਂ ਇਸੇ ਤਰ੍ਹਾਂ ਬਣਾ ਕੇ ਕੰਪਲੀਟ ਕਰ ਲੈਣੀਆਂ। 4 ਲਾਈਨਾਂ ਦਾ ਬਾਰਡਰ ਬਣ ਜੂਗਾ ਆਪਣਾ ਪਾਕਟ ਵਾਲਾ। ਪਹਿਲਾਂ ਮੈਂ ਕੰਪਲੀਟ ਕਰਦੀ। ਹੁਣ 4 ਲਾਈਨਾਂ, 8 ਸਲਾਈਆਂ ਵਿੱਚ 4 ਲਾਈਨਾਂ ਆਪਣੀਆਂ ਉਲਟੀਆਂ ਜਿਹੜੀਆਂ ਬਣ ਕੇ ਆ ਜਾਂਦੀਆਂ ਇਸ ਤਰ੍ਹਾਂ, ਤਾਂ ਇਹ ਆਪਣੀ ਪਾਕਟ ਦਾ ਬਾਰਡਰ ਹੋ ਗਿਆ। ਹੁਣ ਆਪਾਂ ਸਿੱਧੀ ਸਿਲਾਈ 'ਚ ਕੀ ਕਰਨਾ, ਪਹਿਲਾਂ ਤਾਂ ਆਪਾਂ ਜਿਹੜੇ ਡਿਜ਼ਾਈਨ ਵਾਲੇ ਕੁੰਡੇ ਆਪਣੇ ਕੋਲੇ, ਇਹ ਜਿਸ ਤਰ੍ਹਾਂ ਦਾ ਆਪਣਾ ਡਿਜ਼ਾਈਨ ਆ ਉਸੇ ਤਰ੍ਹਾਂ ਆਪਾਂ ਬਣਾ ਲੈਣੀ ਹੈ। ਜਿਵੇਂ ਮੇਰੇ ਕੋਲ ਇੱਥੇ 2 ਉਲਟੇ 5 ਸਿੱਧੇ ਆ ਰਹੇ, 2 ਉਲਟੇ 5 ਸਿੱਧੇ, 1, 2, 3, 4, 5। ਅੱਗੇ ਜਿਹੜੇ 2 ਉਲਟੇ। ਹੁਣ ਆਪਣੇ ਕੋਲੇ 19 ਕੁੰਡੇ ਆ ਗਏ ਪਾਕਟ ਵਾਲੇ। ਹੁਣ ਇਹਨਾਂ ਨੂੰ ਆਪਾਂ ਬੰਦ ਕਰਨਾ, ਥ੍ਰੈਡ ਕਰਾਂਗੇ ਆਪਾਂ ਪਿੱਛੇ। ਪਹਿਲਾਂ ਆਪਾਂ ਇੱਕ ਕੁੰਡਾ ਬਣਾਵਾਂਗੇ ਸਿੱਧਾ ਪਾਕਟ ਵਾਲਾ, ਫਿਰ ਦੂਸਰਾ ਬਣਾਵਾਂਗੇ ਸਿੱਧਾ, ਫਿਰ ਪਹਿਲਾਂ ਬਣਾਇਆ ਹੋਇਆ ਕੁੰਡਾ ਆਪਾਂ ਇਹਦੇ ਉੱਪਰ ਦੀ ਸੁੱਟ ਦੇਣਾ ਇਸ ਤਰ੍ਹਾਂ ਕਰਕੇ।
ਇੱਕ ਕੁੰਡਾ ਬੰਦ ਹੋ ਗਿਆ, ਫਿਰ ਉਸੇ ਤਰ੍ਹਾਂ ਦੂਸਰਾ ਕੁੰਡਾ ਬਣਾਇਆ, ਇਹ ਕੁੰਡਾ ਦੇ ਉੱਪਰ ਦੀ ਸੁੱਟ ਦੇਣਾ। 2, ਫਿਰ ਇਹ ਕੁੰਡਾ ਦੇ ਉੱਪਰ ਦੀ ਸੁੱਟ ਦੇਣਾ। 3, ਫਿਰ ਚੌਥਾ ਕੁੰਡਾ ਬਣਾਇਆ, ਇਹ ਕੁੰਡਾ ਫਿਰ ਇਹਦੇ ਉੱਪਰ ਦੀ ਸੁੱਟ ਦੇਣਾ। 4, 5, 6। ਇਸੇ ਤਰ੍ਹਾਂ 19 ਕੁੰਡੇ ਬੰਦ ਕਰਕੇ ਅੱਗੇ ਡਿਜ਼ਾਈਨ ਬਣਾ ਕੇ ਬਟਨ ਪੱਟੀ ਵਾਲੇ ਕੁੰਡੇ ਬਣਾ ਲੈਣੇ ਆ। 19 ਕੁੰਡੇ ਬੰਦ ਕਰਕੇ ਆਪਾਂ ਤੇ ਜਿਹੜਾ ਆਪਣਾ ਇਹ ਡਿਜ਼ਾਈਨ ਸੀ ਆਪਾਂ ਇਸ ਤਰ੍ਹਾਂ ਬਣਾ ਕੇ ਸਿਲਾਈ ਕੰਪਲੀਟ ਕਰ ਲਈ। ਹੁਣ ਆਪਾਂ ਇਹਨੂੰ ਇਸੇ ਤਰ੍ਹਾਂ ਛੱਡ ਦੇਣਾ, ਇਹ ਸਿਲਾਈ ਨੂੰ ਆਪਾਂ ਇਸੇ ਤਰ੍ਹਾਂ ਛੱਡ ਦੇਣਾ। ਹੁਣ ਜਿਹੜੇ 19 ਕੁੰਡੇ ਆਪਣੇ ਇਹ ਪਾਕਟ ਵਾਲੇ ਆ, ਜਿਹੜੇ 19 ਕੁੰਡੇ ਆਪਾਂ ਇਹ ਪਾਕਟ ਵਾਸਤੇ ਲਏ ਆ, ਇਹ ਬੰਦ ਕੀਤੇ 19 ਕੁੰਡੇ, ਹੁਣ ਉਲਟੀ ਸਾਈਡ ਤੋਂ ਆਪਾਂ ਇਹੀ 19 ਕੁੰਡੇ ਚੱਕਣੇ ਆ। ਜਿਵੇਂ ਹੁਣ ਆਪਾਂ ਬਟਨ ਪੱਟੀ ਤੇ ਫਿਰ ਆਪਣੇ 7 ਕੁੰਡੇ ਡਿਜ਼ਾਈਨ ਵਾਲੇ ਛੱਡ ਗਏ, 1, 2, ਇਹ ਤਿੰਨ ਡਿਜ਼ਾਈਨਾਂ 'ਚ ਆਪਣੇ 19 ਕੁੰਡੇ ਬਣ ਜਾਣਗੇ ਜਿਹੜੇ ਆਪਾਂ 19 ਕੁੰਡੇ ਇੱਥੇ ਬੰਦ ਕੀਤੇ ਆ। ਕੁੰਡੇ ਆਪਾਂ ਇਸ ਤਰ੍ਹਾਂ ਚੱਕਣੇ ਆ, ਬਾਰਡਰ ਛੱਡ ਕੇ ਬਾਰਡਰ ਦੀ ਜਿਹੜੀ ਲਾਸਟ ਲਾਈਨ ਆਪਣੀ ਹੋਊਗੀ, ਜਿਹੜੀ ਬਾਰਡਰ ਦੀ ਲਾਸਟ ਲਾਈਨ ਹੋਊਗੀ, ਇੱਕੋ ਲਾਈਨ ਵਿੱਚ ਆਪਾਂ 19 ਕੁੰਡੇ ਚੱਕਾਂਗੇ। ਕੁੰਡੇ ਆਪਾਂ ਇਸ ਤਰ੍ਹਾਂ ਚੱਕਾਂਗੇ। ਹੁਣ ਇਹ ਕੁੰਡੇ ਤਾਂ ਆਪਾਂ ਇੱਧਰ ਡਿਜ਼ਾਈਨ ਵਾਲੇ ਬਣਾਏ ਆ 7 ਕੁੰਡੇ, ਤੇ ਇਹ ਆਪਣੇ ਆ ਗਏ ਪਾਕਟ ਵਾਲੇ ਕੁੰਡੇ। ਬਾਰਡਰ ਦੀ ਲਾਸਟ ਵਾਲੀ ਲਾਈਨ 'ਚੋਂ ਮੈਂ ਕੁੰਡੇ ਚੱਕਣ ਲੱਗੂੰਗੀ। 1, 2, 3 ਕੁੰਡੇ ਆਪਾਂ ਇੱਕੋ ਲਾਈਨ ਵਿੱਚੋਂ ਚੱਕਣੇ ਆ। 4, 5, 6, 7, 8, 9, ਇਸ ਤਰ੍ਹਾਂ ਕਰਕੇ ਮੈਂ 19 ਕੁੰਡੇ ਚੱਕ ਲੈਣੀ ਆ। ਇਸ ਤਰ੍ਹਾਂ ਕਰਕੇ ਮੈਂ 19 ਕੁੰਡੇ ਚੱਕ ਲਏ ਤੇ ਹੁਣ ਆਪਾਂ ਇਹਨਾਂ ਦੀ ਬੁਣਾਈ ਕਰਾਂਗੇ। ਬੁਣਾਈ ਤੁਸੀਂ ਦੋਨਾਂ ਸਾਈਡਾਂ ਤੋਂ ਚਾਹੇ ਉਲਟੀਆਂ ਉਲਟੀਆਂ ਸਲਾਈਆਂ ਬਣਾਓ ਚਾਹੇ ਸਿੱਧੀਆਂ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਮੈਂ ਪਾਕਟ ਨੂੰ ਬਾਹਰਲੀ ਸਾਈਡ ਤੋਂ ਉਲਟੀਆਂ ਸਲਾਈਆਂ ਬਣਾਉਂਗੀ ਤੇ ਪਾਕਟ ਦੀ ਜਿਹੜੀ ਵਿੱਚ ਵਾਲਾ ਪਾਸਾ ਹੋਊਗਾ ਉਹ ਮੈਂ ਸਿੱਧੀਆਂ ਸਲਾਈਆਂ ਬਣਾਉਂਗੀ। ਪਹਿਲਾਂ ਆਪਾਂ ਇਹ ਥ੍ਰੈਡ ਲਗਾ ਲੈਣਾ, ਇਸ ਤਰ੍ਹਾਂ ਕਰਕੇ ਥ੍ਰੈਡ ਆਪਾਂ ਜਿਹੜਾ ਲਗਾ ਲੈਣਾ।
ਥ੍ਰੈਡ ਦੀ ਆਪਾਂ ਨੋਟ ਲਗਾ ਲੈਣੀ ਹੈ ਤਾਂ ਜੋ ਜਿਹੜਾ ਆਪਣੀ ਕੁੰਡੇ ਆ, ਜਿਹੜਾ ਆਪਣਾ ਥ੍ਰੈਡ ਆ, ਖੁੱਲੇ ਨਾ। ਇਸ ਤਰ੍ਹਾਂ ਕਰਕੇ ਹੁਣ ਆਪਾਂ ਸਾਰੇ ਕੁੰਡੇ ਜਿਹੜੇ 19 ਕੁੰਡੇ ਚੱਕੇ ਆ, ਮੈਂ ਇਹ ਸਿੱਧੇ ਬਣਾ ਲੂੰਗੀ ਇਸ ਤਰ੍ਹਾਂ। ਇਹ ਤੁਸੀਂ ਦੋਨਾਂ ਸਾਈਡਾਂ ਤੋਂ ਚਾਹੇ ਸਿੱਧੀਆਂ ਸਲਾਈਆਂ, ਉਲਟੀਆਂ ਸਲਾਈਆਂ, ਜਿਸ ਤਰ੍ਹਾਂ ਵੀ ਬਣਾ ਸਕਦੇ ਆ, ਜਿਸ ਤਰ੍ਹਾਂ ਤੁਹਾਡੀ ਮਰਜ਼ੀ ਹੋਵੇ। ਕਈ ਵਾਰ ਕੀ ਹੁੰਦਾ, ਆਪਾਂ ਜਦੋਂ ਕੁੰਡੇ ਚੱਕਦੇ ਹਾਂ ਤੇ ਗੈਪ ਜਿਹੜਾ ਵਿੱਚ ਗੈਪ ਥੋੜ੍ਹਾ ਜਿਹਾ ਜ਼ਿਆਦਾ ਆ ਜਾਂਦਾ। ਜਿਵੇਂ ਆਪਾਂ ਇੱਥੋਂ ਇੱਕ ਕੁੰਡਾ ਚੱਕਿਆ ਤੇ ਇੱਕ ਇੱਥੋਂ ਚੱਕ ਲਿਆ, ਠੀਕ ਹੈ। ਫਿਰ ਆਪਾਂ ਕੀ ਕਰਨਾ, ਜਿਵੇਂ ਹੁਣ ਇੱਥੇ ਮੇਰੇ ਕੋਲ ਥੋੜ੍ਹਾ ਜਿਹਾ ਗੈਪ ਆ ਗਿਆ ਤਾਂ ਇੱਕ ਕੁੰਡਾ ਆਪਾਂ ਚੱਕ ਕੇ ਇਹ ਇਸ ਤਰ੍ਹਾਂ ਕਰ ਲੈਣਾ, ਫਿਰ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ ਇਸ ਤਰ੍ਹਾਂ, ਜੇ ਥੋੜ੍ਹਾ ਜਿਹਾ ਆਪਾਂ ਨੂੰ ਲੱਗੇ ਗੈਪ ਜ਼ਿਆਦਾ ਵਿੱਚ। ਹੁਣ ਇਹ ਪਾਕਟ ਦਾ ਵਿੱਚ ਵਾਲਾ ਹਿੱਸਾ ਆ ਜਾਊਗਾ ਸਿੱਧੀਆਂ ਸਲਾਈਆਂ ਦਾ ਤੇ ਇਹ ਬਾਹਰਲਾ ਹਿੱਸਾ ਆ ਜਾਊਗਾ। ਇਹ ਮੈਂ ਉਲਟੀਆਂ ਸਲਾਈਆਂ ਦਾ ਬਣਾਉਂਗੀ ਇਸ ਤਰ੍ਹਾਂ। ਦੋ ਸਲਾਈਆਂ ਮੈਂ ਤੁਹਾਨੂੰ ਬਣਾ ਕੇ ਦਿਖਾਤੀਆਂ। ਹੁਣ ਇਸੇ ਤਰ੍ਹਾਂ ਬਣਾਉਂਦੀ ਹੋਈ ਮੈਂ ਜਿਹੜੀ ਇਹਦੀ ਲੰਬਾਈ ਆ ਪਾਕਟ ਦੇ ਬਾਰਡਰ ਤੱਕ ਬਣਾ ਕੇ ਕੰਪਲੀਟ ਕਰ ਲੂੰਗੀ। ਇੱਥੋਂ ਤੱਕ 4.5 ਇੰਚ ਆਪਣਾ ਇਹ, ਇੱਥੋਂ ਤੱਕ ਇਹਦੀ ਲੰਬਾਈ ਮੈਂ ਕੰਪਲੀਟ ਕਰੂੰਗੀ। ਹੁਣ ਲੰਬਾਈ ਹੈ ਜਿਹੜੀ ਬਣਾ ਕੇ ਮੈਂ ਇਸ ਤਰ੍ਹਾਂ ਕੰਪਲੀਟ ਕਰ ਲਈ। ਪਾਕਟ ਦੇ ਬਾਰਡਰ ਤੱਕ ਲੰਬਾਈ ਆਪਣੀ ਕੰਪਲੀਟ ਹੋ ਗਈ। ਦੋਨਾਂ ਸਲਾਈਆਂ ਦਾ ਮੂੰਹ ਆਪਾਂ ਇੱਕ ਸਾਈਡ ਤੇ ਕਰ ਲੈਣਾ, ਉਲਟੀ ਸਾਈਡ ਹੈ ਇਹ, ਤੇ ਇਧਰੋਂ ਆਪਣੀ ਇਧਰ ਵੀ ਸਿਲਾਈ ਦਾ ਮੂੰਹ ਜਿਹੜੇ ਇਧਰਲੀ ਸਾਈਡ ਤੇ ਆ। ਹੁਣ ਆਪਾਂ ਇਹਨੂੰ ਇਸੇ ਤਰ੍ਹਾਂ ਛੱਡ ਦੇਣਾ। ਜਿਹੜੇ ਆਪਣੇ ਪਹਿਲਾਂ ਇਹ ਕੁੰਡੇ ਆਪਾਂ ਇਹਨਾਂ ਨੂੰ ਬਣਾਵਾਂਗੇ। ਇਹ ਆਪਣੇ ਬਟਨ ਪੱਟੀ ਵਾਲੇ ਕੁੰਡੇ ਆ।
ਬਟਨ ਪੱਟੀ ਵਾਲੇ ਕੁੰਡੇ ਆਪਾਂ ਜਿਵੇਂ ਬਣਾਉਂਦੇ ਆ ਰਹੇ ਹਾਂ ਉਸੇ ਤਰ੍ਹਾਂ ਬਣਾ ਲੈਣੇ। 3, 4, 5, 6, 7, 8, 9, 10। ਅਗਲੇ ਕੁੰਡੇ ਆਪਣੇ ਡਿਜ਼ਾਈਨ ਵਾਲੇ ਆ ਗਏ ਇਹ। ਹੁਣ ਆਪਾਂ ਇਹ ਸਿਲਾਈ ਨੂੰ ਚੱਕਣਾ ਇਸ ਤਰ੍ਹਾਂ, ਇਹ ਕੁੰਡਿਆਂ ਦੀ ਬੁਣਾਈ ਕਰ ਲੈਣੀ ਆਪਾਂ। 19 ਕੁੰਡੇ ਜਿਹੜੇ ਆਪਣੇ ਇਹ, ਇਹਨਾਂ ਨੂੰ ਆਪਾਂ ਬਣਾ ਲੈਣਾ। ਪਹਿਲਾਂ ਆਪਾਂ ਇਹ ਥਰੈਡ, ਜਿਹੜਾ ਆਪਣਾ ਇਹ ਥਰੈਡ ਹੈ, ਇਹ ਥਰੈਡ ਦੀ ਆਪਾਂ ਇਹ ਥਰੈਡ ਨਾਲ ਨੋਟ ਲਗਾ ਲੈਣੀ ਹੈ। ਹੁਣ ਆਪਾਂ ਇਹ 19 ਕੁੰਡੇ ਡਿਜ਼ਾਈਨ ਦੇ ਹਿਸਾਬ ਨਾਲ ਬਣਾਵਾਂਗੇ। ਜਿਵੇਂ ਹੁਣ ਆਪਣਾ ਉਲਟੀ ਸਾਈਡ ਤੋਂ ਡਿਜ਼ਾਈਨ ਆ ਰਿਹਾ, 2 ਸਿੱਧੇ 5 ਉਲਟੇ, 2 ਸਿੱਧੇ 5 ਉਲਟੇ, ਤਾਂ ਇੱਥੇ ਆਪਣੇ 2 ਸਿੱਧੇ ਆ ਗਏ ਸੀ। ਹੁਣ ਆਪਾਂ 5 ਉਲਟੇ ਬਣਾਵਾਂਗੇ। ਜਿਹੜੇ 19 ਕੁੰਡੇ ਆਪਾਂ ਬੰਦ ਕੀਤੇ ਸੀ, 19 ਕੁੰਡੇ ਹੁਣ ਆਪਣੇ ਪੂਰੇ ਹੋ ਜਾਣਗੇ। 1, 2, 3, 4, 5, 5 ਉਲਟੇ, 2 ਸਿੱਧੇ, 5 ਉਲਟੇ, 1, 2, 3, 4, 5, 2 ਸਿੱਧੇ, 5 ਉਲਟੇ, 1, 2, 3, 4। ਤਾਂ ਹੁਣ ਜਿਹੜੇ ਆਪਣੇ ਇਹ ਕੁੰਡੇ ਆਪਾਂ ਇਹਨਾਂ ਦੀ ਬੁਣਾਈ ਕਰ ਲੈਣੀ ਹੈ।
ਇਹ ਅੱਗੇ ਆ ਗਏ ਆਪਣੇ 2 ਸਿੱਧੇ, ਉਸੇ ਤਰ੍ਹਾਂ 5 ਉਲਟੇ, 1, 2, 3, 4, 5, 2 ਸਿੱਧੇ, 5 ਉਲਟੇ, 1, 2, 3, 4, 5, 2 ਸਿੱਧੇ। ਜਿਹੜੇ ਆਪਣੇ ਕੁੰਡੇ ਘਟੇ ਸੀ 19 ਕੁੰਡੇ ਪਾਕਟ ਵਾਲੇ, ਤਾਂ 19 ਕੁੰਡੇ ਆਪਣੇ ਹੁਣ ਪੂਰੇ ਹੋ ਗਏ ਇਸ ਤਰ੍ਹਾਂ। ਤੇ ਪਾਕਟ ਹੈ ਜਿਹੜੀ ਆਪਣੀ ਬਣ ਕੇ ਹੋ ਗਈ ਤਿਆਰ। ਲੈਫਟ ਸਾਈਡ ਦੀ ਪਾਕਟ ਇਸ ਤਰ੍ਹਾਂ ਬਣ ਕੇ ਤਿਆਰ ਹੋ ਗਈ। ਹੁਣ ਸਾਰੇ ਕੁੰਡੇ ਪੂਰੇ ਹੋ ਗਏ। ਡਿਜ਼ਾਈਨ ਆਪਾਂ ਉਸੇ ਤਰ੍ਹਾਂ ਆਪਣਾ ਸ਼ੁਰੂ ਕਰ ਲੈਣਾ ਜਿਵੇਂ ਆਪਾਂ ਡਿਜ਼ਾਈਨ ਬਣਾਉਂਦੇ ਆ ਰਹੇ ਹਾਂ। ਇੱਕ ਸਿਲਾਈ ਮੈਂ ਤੁਹਾਨੂੰ ਬਣਾ ਕੇ ਦਿਖਾ ਦਿੰਨੀ ਹਾਂ। 2 ਉਲਟੇ, 5 ਸਿੱਧੇ, 1, 2, 3, 4, 5, 2 ਉਲਟੇ, 1, 2, 5 ਸਿੱਧੇ, 1, 2, 3, 4, 5, 2 ਉਲਟੇ। ਹੁਣ ਆਪਣੇ 19 ਕੁੰਡੇ ਜਿਹੜੇ ਪਾਕਟ ਵਾਲੇ ਸੀ, ਉਸੇ ਤਰ੍ਹਾਂ ਆਪਣੇ ਕੁੰਡੇ ਜਿਹੜੇ ਪੂਰੇ ਹੋ ਗਏ। ਡਿਜ਼ਾਈਨ ਆਪਾਂ ਸ਼ੁਰੂ ਕਰ ਲਾਂਗੇ। 5 ਕੁੰਡੇ ਸਿੱਧੇ, 1, 2, 3, 4, 5, 2 ਉਲਟੇ, 1, 2, 5 ਕੁੰਡੇ ਸਿੱਧੇ, 1, 2, 3, 4, 5। ਇੱਥੇ ਮੇਰੇ ਕੋਲ ਜਿਹੜੇ ਇੱਕ ਕੁੰਡਾ ਘਟਦਾ, ਮੈਂ ਇੱਥੇ ਪੂਰਾ ਕਰ ਲੂੰਗੀ ਕੁੰਡਾ। ਤੁਹਾਡੇ ਕੋਲੇ ਵੀ ਕਈ ਵਾਰ ਜੇਕਰ ਆਪਣਾ ਕੁੰਡਾ ਕੋਈ ਘਟ ਜਾਵੇ ਤਾਂ ਇਸ ਤਰ੍ਹਾਂ ਆਪਾਂ ਪੂਰਾ ਕਰ ਲੈਣਾ, ਕਿਉਂਕਿ ਇਹ ਜਾਲੀ ਵਾਲਾ ਡਿਜ਼ਾਈਨ ਹੈ। ਕਈ ਵਾਰ ਆਪਣੇ ਕੋਲ ਜਾਲੀ ਵਾਲਾ ਕੁੰਡਾ ਜਿਹੜਾ ਘਟ ਜਾਂਦਾ, ਬਣਾਉਣਾ ਆਪਾਂ ਭੁੱਲ ਜਾਂਦੇ ਹਾਂ, ਤਾਂ ਇਸ ਤਰ੍ਹਾਂ ਪੂਰਾ ਹੋ ਜਾਊਗਾ।
ਇਸ ਤਰ੍ਹਾਂ ਕੁੰਡਾ ਉਠਾ ਲਿਆ ਆਪਾਂ, 5 ਕੁੰਡੇ ਸਿੱਧੇ, 2 ਕੁੰਡੇ ਆ ਗਏ ਉਲਟੇ, 1, 2, 3, 4, 5 ਕੁੰਡੇ ਆ ਗਏ ਸਿੱਧੇ, ਅੱਗੇ ਆ ਗਏ 2 ਕੁੰਡੇ ਉਲਟੇ, 1, 2, 5 ਕੁੰਡੇ ਸਿੱਧੇ, 1, 2, 3, 4, 5। ਤੇ ਇਹ ਕੁੰਡਾ ਆਪਾਂ ਸਲਿੱਪ ਕਰਦੇ ਆ ਰਹੇ ਹਾਂ। ਅੱਗੇ ਆਪਣੇ ਬਟਨ ਪੱਟੀ ਵਾਲੇ ਕੁੰਡੇ, 1, 2, 3, 4, 5, 6, 7, 8, 9 ਤੇ ਆਪਣਾ ਕੰਨੀ ਵਾਲਾ ਕੁੰਡਾ 2 ਦਾ 1 ਕਰਦੇ ਆ ਰਹੇ ਹਾਂ, ਜਿਹੜੀ ਆਪਾਂ ਕਿਨਾਰੀ ਬਣਾਉਂਦੇ ਆ ਰਹੇ ਹਾਂ। ਇਸ ਤਰ੍ਹਾਂ ਆਪਣਾ ਅੱਗੇ ਡਿਜ਼ਾਈਨ ਸ਼ੁਰੂ ਹੋ ਗਿਆ। ਸਾਰੇ ਕੁੰਡੇ ਆਪਣੇ ਕੋਲ ਹੋ ਗਏ ਪੂਰੇ। ਅੱਗੇ ਹੁਣ ਆਪਾਂ ਉਸੇ ਤਰ੍ਹਾਂ ਡਿਜ਼ਾਈਨ ਬਣਾਉਂਦੇ ਜਾਣਾ ਜਿਵੇਂ ਆਪਣਾ ਡਿਜ਼ਾਈਨ ਆ। ਤੇ ਆਪਣੀ ਪਾਕਟ ਇਸ ਤਰ੍ਹਾਂ ਤਿਆਰ ਹੋ ਗਈ। ਜਦੋਂ ਆਪਾਂ ਸਿਲਾਈ ਕਰਾਂਗੇ ਤਾਂ ਇਹਦੀ ਆਪਾਂ ਸਿਲਾਈ ਕਰ ਲੈਣੀ ਦੋਨਾਂ ਸਾਈਡਾਂ ਤੋਂ। ਲੈਫਟ ਸਾਈਡ ਦੀ ਪਾਕਟ ਤਿਆਰ ਹੋ ਗਈ। ਇਹ ਸਾਰੀ ਜੈਕਟ ਸਟੈਪ ਬਾਏ ਸਟੈਪ ਮੈਂ ਤੁਹਾਡੇ ਨਾਲ ਸਾਂਝੀ ਜਿਹੜੀ ਕਰ ਰਹੀ ਹਾਂ। ਜਿਵੇਂ ਹੁਣ ਇਹ ਬਟਨ ਹੋਲ 3 ਇੰਚ ਦੀ ਜਿਹੜੀ ਲੰਬਾਈ ਤੇ ਮੈਂ ਬਟਨ ਹੋਲ ਰੱਖਦੀ ਆ ਰਹੀ ਹਾਂ। ਤੁਸੀਂ ਵੀ ਇਸੇ ਤਰ੍ਹਾਂ ਜਾਂ ਕੋਈ ਡਿਜ਼ਾਈਨ ਦਾ, ਜਿਸ ਤਰ੍ਹਾਂ ਆਪਾਂ ਜਿਵੇਂ ਇਹ ਤਿੰਨ ਡਿਜ਼ਾਈਨ ਛੱਡ ਕੇ ਚੌਥੇ ਤੇ ਬਟਨ ਹੋਲ ਆ ਗਿਆ, ਇਸ ਤਰ੍ਹਾਂ ਬਟਨ ਹੋਲ ਰੱਖ ਲੈਣਾ, ਜਾਂ 3 ਇੰਚ ਦੀ ਲੰਬਾਈ ਤੇ ਇਸ ਤਰ੍ਹਾਂ 2.5 ਇੰਚ ਦੀ ਤੇ ਜਿਵੇਂ ਤੁਸੀਂ ਬਟਨ ਹੋਲ ਰੱਖਣਾ ਹੋਊਗਾ ਜਿੰਨੀ ਲੰਬਾਈ ਤੇ ਉਨੀ ਲੰਬਾਈ ਤੇ ਤੁਸੀਂ ਨਾਲ ਨਾਲ ਜਿਹੜਾ ਬਟਨ ਹੋਲ ਵੀ ਰੱਖਦੇ ਜਾਣਾ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। Thank you.